ਆ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਕੰਪਨੀ ਦਾ ਗੇਟ ਜਿਹੜਾ ਕਿਸਾਨਾਂ ਨੇ ਬੰਦ ਕਰ ਦਿੱਤਾ ਔਰ ਕੰਪਨੀ ਵੱਲੋਂ ਕਿਤੇ ਨਾ ਕਿਤੇ ਜਾ ਕੇ ਮਟੀਰੀਅਲ ਮਾੜਾ ਭੇਜਿਆ ਗਿਆ। ਇਹਨਾਂ ਦੇ ਦੱਸਣ ਮੁਤਾਬਕ ਕਿ ਇਹਨਾਂ ਨੇ ਸੰਨ ਵੀਹ ਦੇ ਵਿੱਚ ਜੋ ਲੈਂਟਰ ਪਾਉਣ ਵਾਲਾ ਮਸ਼ੀਨ ਦਾ ਮਾਲ ਹੁੰਦਾ, ਜੋ ਰੈਡੀ ਮਿਕਸ ਹੁੰਦਾ, ਜਿਹਨੂੰ ਪ੍ਰੀ ਮਿਕਸ ਕਿਹਾ ਜਾਂਦਾ, ਉਹ ਪ੍ਰੀ ਮਿਕਸ ਵਾਲਾ ਮਾਲ ਜਿਹੜਾ ਕਿਸੇ ਨੇ ਆਪਣੇ ਘਰ ਦੇ ਉੱਤੇ ਲੈਂਟਰ ਪਵਾਇਆ, ਲੇਕਿਨ ਲੈਂਟਰ ਜਿਹੜਾ ਇਹਨਾਂ ਦੇ ਦੱਸਣ ਮੁਤਾਬਕ ਉਹ ਚੋ ਗਿਆ। ਔਰ ਕਿਹੜੇ ਪਿੰਡ ਦੀ ਘਟਨਾ ਔਰ ਕਿੱਥੋਂ ਕਿਸਾਨ ਇਕੱਠੇ ਹੋ ਕੇ ਆਏ ਨੇ? ਔਰ ਸੰਨ ਵੀਹ ਦੀ ਦੱਸ ਦਈਏ ਕਿ ਚਾਰ ਸਾਲ ਤੋਂ ਕੰਪਨੀ ਦੇ ਗੇੜੇ ਕੱਢ ਰਿਹਾ, ਲੇਕਿਨ ਕਿਸਾਨਾਂ ਨੂੰ ਇਨਸਾਫ ਨਹੀਂ ਮਿਲਿਆ। ਅੱਜ ਕਿਸਾਨਾਂ ਨੇ ਆਪਣਾ ਕਾਫਲਾ ਲੈ ਕੇ ਇਹ ਕੰਪਨੀ ਦਾ ਘਿਰਾਵ ਕਰ ਦਿੱਤਾ। ਅੱਗੇ ਕੀ ਤਿਆਰੀਆਂ ਇਹਨਾਂ ਦੀਆਂ, ਔਰ ਮਾਲਕ ਜੇ ਗੱਲ ਕਰਨਾ ਚਾਹੇਗਾ, ਪੱਖ ਦੇਣਾ ਚਾਹਵੇ ਕੰਪਨੀ ਦਾ ਮਾਲਕ, ਤਾਂ ਉਸ ਨਾਲ ਵੀ ਗੱਲ ਕੀਤੀ ਜਾਵੇਗੀ, ਉਸ ਦਾ ਪੱਖ ਵੀ ਲਿਆ ਜਾਵੇਗਾ। ਅਗਰ ਜੇ ਉਹ ਕਹੇਗਾ ਕਿ ਮੈਂ ਪੱਖ ਨਹੀਂ ਦੇਣਾ, ਤਾਂ ਫਿਰ ਅਗਲੀਆਂ ਖਬਰਾਂ ਵਿੱਚ ਪੱਖ ਦੇਣਾ ਚਾਹੇ ਤੇ ਅਗਲੀਆਂ ਵਿੱਚ ਲਵਾਂਗੇ। ਔਰ ਹੁਣ ਫਿਰ ਗੱਲ ਦੱਸ ਦਈਏ ਕਿ ਕਿਸਾਨ ਬੈਠੇ ਨੇ ਔਰ ਖੜ ਗਏ ਨੇ, ਕੰਪਨੀ ਦਾ ਗੇਟ ਬੰਦ ਕਰ ਦਿੱਤਾ ਕਿ ਕੋਈ ਵੀ ਕੰਮ ਜਿਹੜਾ ਇੱਥੇ ਨਹੀਂ ਚੱਲਣ ਦੇਵਾਂਗੇ ਜਿੰਨਾ ਦੇਰ ਸਾਡਾ ਇਨਸਾਫ ਨਹੀਂ ਮਿਲਦਾ ਸਾਨੂੰ। ਔਰ ਕੀ ਵਾਅਦੇ ਕੀਤੇ ਕੰਪਨੀ ਵਾਲੇ ਨੇ? ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਕੰਪਲੇਂਟਾਂ ਵੀ ਦਿੱਤੀਆਂ, ਥਾਣੇ ਦੇ ਵਿੱਚ ਕੰਪਲੇਂਟਾਂ ਕਰੀਆਂ। ਔਰ ਦੱਸ ਦਈਏ ਕਿ ਅੰਮ੍ਰਿਤਸਰ ਰੋਡ ਦੇ ਉੱਤੇ ਜਦੋਂ ਤੁਸੀਂ ਵੇਰਕੇ ਦੇ ਕੋਲ ਆਉਂਦੇ ਹੋ ਤਾਂ ਇੱਕ ਆਰਐਮਸੀ ਕੰਪਨੀ ਦਾ ਜਿਹੜਾ ਪ੍ਰੀਮਿਕਸ ਪਲਾਂਟ ਹੈਗਾ, ਇਹ ਕੰਕਰੀਟ ਪਲਾਂਟ ਹੈ, ਉਸ ਦੇ ਅੱਗੇ ਖੜੇ ਆ ਔਰ ਤੁਸੀਂ ਪਲਾਂਟ ਦੀਆਂ ਤਸਵੀਰਾਂ ਵੇਖ ਸਕਦੇ ਹੋ ਔਰ ਕਿਸਾਨ ਭਰਾ ਵੀ ਵੇਖ ਸਕਦੇ ਹੋ ਖੜੇ ਨੇ। ਔਰ ਗੱਲਬਾਤ ਕਰਦੇ ਆ ਕਿ ਮਾਮਲਾ ਕੀ ਆ, ਕਦੋਂ ਤੋਂ ਲੈ ਕੇ ਤੁਸੀਂ ਭਟਕ ਰਹੇ ਹੋ, ਕਦੋਂ ਤੋਂ ਲੈ ਕੇ ਇਨਸਾਫ ਮੰਗ ਰਹੇ ਹੋ, ਲੇਕਿਨ ਇਨਸਾਫ ਨਹੀਂ ਮਿਲ ਰਿਹਾ। ਔਰ ਕਿਸਾਨਾਂ ਦੀ ਗੱਲ ਕਰੀਏ, ਹਰ ਬੰਦੇ ਨਾਲ ਖੜਨ ਵਾਲੀ ਕੌਮ ਹੈ ਕਿਸਾਨ, ਹਰ ਕੌਮ ਨਾਲ ਖੜਦੇ ਆ, ਕਿਸੇ ਕਮਿਊਨਿਟੀ ਦਾ ਵੀ ਬੰਦਾ ਆ ਜਾਏ ਇਨਸਾਫ ਵਾਸਤੇ ਖੜਦੇ ਆ। ਔਰ ਅੱਜ ਫੇਰ ਇੱਥੇ ਖੜ ਗਏ ਆ। ਕਿਸ ਭਰਾ ਨਾਲ ਧੱਕਾ ਹੋਇਆ ਔਰ ਕਾਰਨ ਕੀ ਬਣਿਆ, ਉਹ ਗੱਲਬਾਤ ਕਰਦੇ ਆ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਸਰਦਾਰ ਜੀ, ਮਾਮਲਾ ਕੀ ਹੈ?
ਇਹ ਜੀ ਪ- ਗੁਰਸ਼ਰਨ ਸਿੰਘ ਪਿੰਡ ਗੱਗੋਮਾਹਲ ਤੋਂ, ਉਹਨੇ ਆਪਣੇ ਘਰ ਬਣਾਉਣ ਵਾਸਤੇ ਇੱਥੇ ਕੰਪਨੀ ਕੋਲ ਮਾਲ ਖੜਿਆ ਸੀ, ਪਰ ਘਟੀਆ ਕਿਸਮ ਦਾ ਮਾਲ ਦਿੱਤਾ ਗਿਆ। ਉਹਦੇ ਵਿੱਚ ਤਰੇੜਾਂ ਪੈ ਚੁੱਕੀਆਂ, ਲੈਂਟਰ ਝੁਕ ਚੁੱਕਾ ਆ ਤੇ ਉਹਦੇ ਵਾਸਤੇ ਨੇ ਅਸੀਂ ਲੰਮੇ ਸਮੇਂ ਤੋਂ ਇਹਨਾਂ ਨਾਲ ਗੇੜੇ ਮਾਰ ਰਹੇ ਆ ਤੇ ਰਾਬਤਾ ਕਰ ਰਹੇ ਆ। ਇਹ ਲਾਰੇ ਟਾਲ ਮਟੋਲ ਵਾਲਾ ਰਵੱਈਆ ਰੱਖ ਰਿਹਾ।
ਤੇ ਹੁਣ ਪਹਿਲਾਂ ਕੋ ਤੁਹਾਡੀ ਕੋਈ ਪਹਿਲਾਂ ਮੀਟਿੰਗਾਂ ਹੋਈਆਂ, ਪਹਿਲੇ ਸਿਟਿੰਗ ਹੋਈ ਆ, ਕੋਈ ਲਿਖ ਲਿਖਾ ਹੋਇਆ ਸੀ ਪਹਿਲਾਂ?
ਪਹਿਲਾਂ ਸਾਡਾ ਲਿਖ ਲਿਖਾ ਹੋਇਆ ਬਕਾਇਦਾ, ਥਾਣਿਆਂ ਦੇ ਵਿੱਚ ਵੀ ਆਪਾਂ ਦਰਖਾਸਤਾਂ ਦਿੱਤੀਆਂ, ਇੱਥੇ ਕੱਥੂ ਨੰਗਲ ਦਰਖਾਸਤ ਦਿੱਤੀ, ਉੱਥੇ ਬਹਿ ਕੇ ਥਾਣੇ ਦੇ ਵਿੱਚ ਲਿਖ ਲਿਖਾ ਹੋਇਆ। ਉਹ ਜਿੰਨਾ ਨੁਕਸਾਨ ਹੋਇਆ ਕਿਸਾਨ ਦਾ, ਇਹਨਾਂ ਮੰਨਿਆ ਵੀ ਅਸੀਂ ਉਹਦੇ ਹਰਜਾਨਾ ਭਰਾਂਗੇ, ਪਰ ਇਹ ਹਰ- ਗੱਲੀ ਬਾਤੀ ਜਿਹੜਾ ਇਹ ਆਸ਼ਵਾਸਨ ਦੇ ਰਿਹਾ, ਪਰ ਅਮਲੀ ਤੌਰ ਤੇ ਕਿਸੇ ਗੱਲ ਤੇ ਨਹੀਂ ਆ ਰਹੇ।
ਕਿੰਨਾ ਹਰਜਾਨਾ ਸੀ, ਕਿੰਨੇ ਦਾ ਨੁਕਸਾਨ ਤੁਹਾਡਾ ਕਿੰਨਾ ਕੁ ਹੋਇਆ?
ਨ- ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ, ਪਰ ਸਾਡੀ ਡੇਢ ਕੁ ਲੱਖ ਤੇ ਜਿਹੜੀ ਹੈ ਉਹ ਸਹਿਮਤੀ ਬਣ ਗਈ ਸੀ ਵੀ ਡੇਢ ਲੱਖ ਰੁਪਇਆ। ਇਹ ਮਜ਼ਦੂਰ ਆ ਜਿਹਦਾ ਇਹ ਮਸਲਾ ਹੈ, ਮਜ਼ਦੂਰ ਘਰ ਤੋਂ ਹੈ, ਆਪਣਾ ਮਸਾਂ ਗੁਜ਼ਾਰਾ ਚਲਾਉਂਦਾ। ਇਹਨੇ ਬੜੀ ਮਿਹਨਤ ਮੁਸ਼ੱਕਤ ਕਰਕੇ ਆਪਣਾ ਘਰ ਬਣਾਇਆ ਤੇ ਉਹ ਜਿਹੜੇ ਕੰਪਨੀ ਵਾਲੇ ਇਸ ਗੱਲ ਤੋਂ ਵੀ ਭੱਜ ਰਿਹਾ ਵੀ ਜਿਹੜਾ ਡੇਢ ਲੱਖ ਰੁਪਇਆ ਮੰਨਿਆ, ਇਹ ਤੋਂ ਵੀ ਉਹ ਨਕਾਰੀ ਹੋ ਰਿਹਾ।
ਤੇ ਕਿੰਨਾ ਸਮਾਂ ਹੋ ਗਿਆ ਜੋ ਡੇਢ ਲੱਖ ਮੰਨਿਆ ਸੀਗਾ ਔਰ ਕਦੋਂ ਦੀ ਗੱਲ ਆ ਜਦੋਂ ਲੈਂਟਰ ਪਿਆ ਸੀ?
ਇਹ ਥੋੜਾ ਸਮੇਂ ਦੀ ਗੱਲ ਹੈ, ਜਿਹੜੇ ਦੋ ਹਜ਼ਾਰ ਵੀਹ ਦੇ ਵਿੱਚ ਲੈਂਟਰ ਪਿਆ। ਇਹਨਾਂ ਦੇ ਨਾਲ ਬਾਰ-ਬਾਰ ਕਈ ਮੀਟਿੰਗਾਂ ਹੋਈਆਂ। ਫਿਰ ਛੇ ਮਹੀਨੇ ਹੋਏ ਜਿਹੜਾ ਇਹ ਜਿਹੜਾ ਫੈਸਲਾ ਹੋਇਆ ਵੀ ਡੇਢ ਲੱਖ ਰੁਪਈਆ ਇਹਨਾਂ ਨੂੰ ਦਿੱਤਾ ਜਾਏਗਾ, ਪਰ ਉਹ ਦੇ ਨਹੀਂ ਰਹੇ। ਜਥੇਬੰਦੀ ਦੇ ਕੋਲ ਰੁਝੇਵੇਂ ਆ ਗਏ ਸੀ, ਜੋ ਅੰਦੋਲਨ ਚੱਲ ਰਹੇ ਆ, ਬਾਰ-ਬਾਰ ਰੇਲਾਂ ਰੋਕਣੀਆਂ ਪੈ ਰਹੀਆਂ, ਹੋਰ ਪ੍ਰੋਗਰਾਮ ਆ ਰਿਹਾ, ਉਹਦੇ ਵਿੱਚ ਅਸੀਂ ਬਿਜੀ ਸੀ। ਅੱਜ ਅਸੀਂ ਫ੍ਰੀ ਹੋ ਕੇ ਨਿਸ਼ਚਾ ਕਰ ਲਿਆ ਵੀ ਅੱਜ ਇੱਥੋਂ ਆਪਣਾ ਜੋ ਕਿਸਾਨ ਮਜ਼ਦੂਰ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕਰਾ ਕੇ ਲੈ ਕੇ ਜਾਵਾਂਗੇ।
ਅਗਰ ਜੇ ਭਰਪਾਈ ਨਹੀਂ ਕਰਦੇ, ਜੇ ਅੱਜ ਤੁਹਾਡੇ ਨਾਲ ਸਹਿਮਤੀ ਨਹੀਂ ਹੁੰਦੀ, ਤਾਂ ਫਿਰ ਤੁਸੀਂ ਕੀ ਅੱਗੇ ਐਕਸ਼ਨ ਕੀ ਰਹੇਗਾ?
ਅਸੀਂ ਜੀ ਇਹ ਜਿਹੜਾ ਪਲਾਟ ਦਾ ਗੇਟ ਮੱਲਿਆ ਹੋਇਆ, ਜੇ ਕੋਈ ਪ੍ਰਸ਼ਾਸਨ ਅਧਿਕਾਰੀ ਨੇ ਵੀ ਨਹੀਂ ਸਾਡੇ ਨਾਲ ਕਿਸੇ ਨੇ ਰਾਬਤਾ ਕੀਤਾ, ਇੱਥੋਂ ਦੇ ਡੀਐਸਪੀ ਜਾਂ ਐਸਐਚਓ ਨੇ ਵੀ, ਤੇ ਜੇ ਅਸੀਂ ਇੱਥੇ ਕੁਛ ਲੰਮਾ ਸਮਾਂ ਵੇਟ ਕਰਾਂਗੇ, ਜੇ ਸਾਡੀ ਗੱਲ ਨਹੀਂ ਸੁਣੀ ਜਾਂਦੀ, ਫਿਰ ਲਾਗਿਆ ਰੋਡ ਜਾਂ ਚੱਲਦਾ, ਫਿਰ ਇਹਦੇ ਤੇ ਆਪਾਂ ਬਹਿਣ ਲਈ ਮਜਬੂਰ ਹੋਵਾਂਗੇ। ਇਸ ਲੋਕਾਂ ਦੀ ਖੱਜਲ ਖੁਆਰੀ ਦਾ ਪ੍ਰਸ਼ਾਸਨ ਜ਼ਿੰਮੇ ਹੋਏ ਜ਼ਿੰਮੇਵਾਰ ਹੋਏਗਾ, ਇਹ ਠੇਕੇਦਾਰ ਜ਼ਿੰਮੇਵਾਰ ਹੋਏਗਾ, ਅਸੀਂ ਨਹੀਂ ਹੋਵਾਂਗੇ। ਅਸੀਂ ਸਮਾਂ ਦਿੰਦੇ ਹਾਂ ਕਿ ਸਾਡੇ ਨਾਲ ਗੱਲਬਾਤ ਕਰਕੇ ਜੋ ਇਹ ਨਿਪਟਾਰਾ ਸਾਡੇ ਨਾਲ ਫੈਸਲਾ ਕੀਤਾ, ਉਹਨੂੰ ਪੂਰਨ ਤੌਰ ਤੇ ਲਾਗੂ ਕੀਤਾ ਜਾਏ।
ਉਹ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਅੰਮ੍ਰਿਤਸਰ ਰੋਡ ਦੇ ਉੱਤੇ ਖੜੇ ਆ ਔਰ ਵੇਰਕੇ ਦੇ ਕੋਲ ਖੜੇ ਆ। ਇੱਥੇ ਜਿਹੜਾ ਪਲਾਂਟ ਹੈ, ਇਸ ਦੇ ਵਿੱਚ ਕਿਸਾਨਾਂ ਨੇ ਜਿਹੜਾ ਉਹ ਧਰਨਾ ਲਗਾ ਦਿੱਤਾ ਔਰ ਕਿਸਾਨਾਂ ਦਾ ਕਹਿਣਾ ਵਾ ਕਿ ਅਗਰ ਸਾਡੇ ਨਾਲ ਇਨਸਾਫ ਨਹੀਂ ਮਿਲਦਾ, ਅਗਰ ਇਨਸਾਫ ਨਹੀਂ ਮਿਲਦਾ ਤਾਂ ਹਾਈਵੇ ਵੀ ਜਾਮ ਕੀਤਾ ਜਾਵੇਗਾ। ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੀਆਂ ਨੌਬਤਾਂ ਨੂੰ ਨਿਪਟਾਉਣ ਵਾਸਤੇ ਜਲਦੀ ਤੋਂ ਜਲਦੀ ਐਕਸ਼ਨ ਲਿਆ ਜਾਵੇ ਔਰ ਸਮਝੌਤਾ ਜਿਹੜਾ ਉਸ ਦੀ ਪੂਰੀ ਡਿਟੇਲ ਨੂੰ ਲੈ ਕੇ ਇਹਨਾਂ ਦਾ ਸਮਝੌਤਾ ਕਲੀਅਰ ਕੀਤਾ ਜਾਵੇ। ਇਹਨਾਂ ਦੇ ਜੇ ਕੋਈ ਬਕਾਇਆ ਰਹਿੰਦਾ ਜਾਂ ਇਹਨਾਂ ਦਾ ਲੈਂਟਰ ਠੀਕ ਕਰਨ ਦੀ ਕੋਈ ਮੰਗ ਹੈ, ਉਹ ਕੀਤੀ ਜਾਵੇ, ਤਾਂ ਜੋ ਕਿਸਾਨ ਜਿਹੜੇ ਆ ਉਹ ਕਿਤੇ ਆ ਕੇ ਰੋਡ ਦੇ ਉੱਤੇ ਨਾ ਬੈਠ ਜਾਣ, ਲੋਕ ਪ੍ਰਭਾਵਿਤ ਨਾ ਹੋ ਜਾਣ, ਸੜਕ ਜਿਹੜੀ ਆ ਜਾਮ ਨਾ ਹੋ ਜਾਵੇ। ਔਰ ਇਸ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ? ਔਰ ਅਸੀਂ ਕੰਪਨੀ ਵਾਲੇ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਦੇ ਨਾਲ ਸਮਝੌਤਾ ਕੀਤਾ ਜਾਵੇ, ਜੋ ਲਿਖ ਲਿਖਾ ਹੋਇਆ ਉਸ ਦੇ ਉੱਤੇ ਪੂਰੀ ਜਿਹੜੀ ਆ ਰਹਿਨਮਾਈ ਕਰਕੇ ਉਸ ਨੂੰ ਪੂਰਾ ਆਪਣੇ ਨੇਪਰੇ ਚਾੜਿਆ ਜਾਵੇ, ਤਾਂ ਜੋ ਇਹ ਲੋਕ ਜਿਹੜੇ ਆ ਸ਼ਾਂਤ ਤਰੀਕੇ ਨਾਲ ਆਪਣੇ ਘਰਾਂ ਨੂੰ ਚਲੇ ਜਾਣ ਔਰ ਇਨਸਾਫ ਜਿਹੜਾ ਲੈ ਕੇ ਜਾਣ। ਔਰ ਇਹ ਤਸਵੀਰਾਂ ਤੁਸੀਂ ਕਿਵੇਂ ਵੇਖਦੇ ਹੋ? ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਆਗੂਆਂ ਨੂੰ ਖੱਜਲ ਖੁਆਰ ਕਰਨ ਵਾਲਾ ਠੇਕੇਦਾਰ ਹਰਦੀਪ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੱਬ ਕੇ ਪਿੱਟੋ ਠੇਕੇਦਾਰ ਹਰਦੀਪ, ਹਾਏ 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 ਹਾਏ! ਦੱਬ ਕੇ ਪਿੱਟੋ ਹਰਦੀਪ ਠੇਕੇਦਾਰ ਦਾ ਰਹੇ ਕੱਖ ਨਾ, ਰਹੇ ਕੱਖ ਨਾ, ਰਹੇ ਕੱਖ ਨਾ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਕਿਸਾਨ ਏਕਤਾ ਉਗਰਾਹਾਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਘਟੀਆ ਮਟੀਰੀਅਲ ਦੇਣ ਵਾਲਾ ਠੇਕੇਦਾਰ ਦਾ ਬੇੜਾ ਹੀ ਗਰਕ! ਘਟੀਆ ਮਟੀਰੀਅਲ ਦੇਣ ਵਾਲਾ ਠੇਕੇਦਾਰ ਦਾ ਰਹੇ ਕੱਖ ਨਾ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!